ਅੱਜ ਦੀ ਜਿਹੜੀ ਮੀਟਿੰਗ ਦਾ ਏਜੰਡਾ ਸੀਗਾ, ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਮੀਟਿੰਗਾਂ ਕਰ ਰਹੇ ਹਾਂ। ਇਸ ਤੋਂ ਪਹਿਲਾਂ ਮੁਕਤਸਰ ਤੋਂ, ਹੁਣ ਬਠਿੰਡਾ, ਫਿਰ ਅੱਗੇ ਮਾਨਸਾ, ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਜਾਣਾ। 25 ਫਰਵਰੀ ਨੂੰ ਖਾਲਸਾ ਵਹੀਰ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕਰਕੇ ਤੇ ਦਮਦਮਾ ਸਾਹਿਬ, ਤਲਵੰਡੀ ਸਾਬੋ ਤੱਕ ਅਸੀਂ ਆਉਣਾ। ਉਹਦੇ ਵਿੱਚ ਨਸ਼ਿਆਂ ਦੇ ਜਿਹੜੇ ਮੁੱਦਾ, ਨਸ਼ਿਆਂ ਦਾ ਮੁੱਦਾ, ਉਹਦੇ ਏਜੰਡੇ ਹੈਗੇ ਵਹੀਰ ਦੇ, ਉਹਦੇ ਜਿਹੜੇ ਪਾਣੀਆਂ ਦੇ ਮੁੱਦੇ ਨੇ ਜਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੇ ਜਾਂ ਹੋਰ ਜਿਹੜੇ ਮਸਲਿਆਂ ਦੇ ਨਾਲ ਅੱਜ ਪੰਜਾਬ ਜੂਝ ਰਿਹਾ ਹੈ, ਉਹਨਾਂ ਸਾਰੇ ਮਸਲਿਆਂ ਦੇ ਉੱਤੇ ਅਸੀਂ ਇੱਕ ਖਾਲਸਾ ਵਹੀਰ ਜਿਹੜੀ ਉਹ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਵੱਲੋਂ ਕੱਢੀ ਜਾ ਰਹੀ ਹੈ।
ਤੁਸੀਂ ਕਾਫੀ ਮੁੱਦੇ ਸਪੀਚ ਵੀ ਆਪਣੇ 'ਚ ਕਹੇ ਆ। ਪਹਿਲੀ ਗੱਲ ਤਾਂ ਜਿਹੜੀਆਂ ਵੱਡੀਆਂ ਪਾਰਟੀਆਂ ਪਿਛਲੇ ਲੰਬੇ ਸਮੇਂ ਤੋਂ ਸਥਾਪਿਤ ਆ, ਉਹਨਾਂ ਦਾ ਮੁਕਾਬਲਾ ਕਿਸ ਤਰੀਕੇ ਨਾਲ ਕਰੋਗੇ? ਏਜੰਡਾ ਕਿਵੇਂ ਹੈ? ਕਿਉਂਕਿ ਉਹਨਾਂ
ਦੇਖੋ, ਉਹਨਾਂ ਦਾ ਮੁਕਾਬਲਾ ਨਾ ਸਾਡੇ ਕੋਲੋਂ ਪੈਸੇ ਨਾਲ ਹੋਣਾ, ਉਹਨਾਂ ਕੋਲੇ ਪੈਸਾ ਬਹੁਤ ਆ, ਲੁੱਟਿਆ ਹੋਇਆ, ਪੰਜਾਬ ਦਾ ਧਨ ਇਕੱਠਾ ਕੀਤਾ ਹੋਇਆ। ਅਸੀਂ ਤਾਂ ਇੱਕ ਸੋਚ ਲੈ ਕੇ ਚੱਲੇ ਆ। ਜੋ ਜੋ ਵੀ ਮੈਂ ਗੱਲਾਂ ਕੀਤੀਆਂ ਨੇ, ਜਿਵੇਂ ਕਿ ਮੈਂ ਗੱਲ ਕਰਦਾ ਕਿ ਜੋ ਆਉਣ ਵਾਲੇ ਸਮੇਂ 'ਚ ਸਾਡੇ ਉੱਤੇ ਜਿਹੜੇ ਤਿੰਨ ਐਕਟ ਹੋਰ ਖੜ੍ਹੇ ਆ ਸੈਂਟਰ ਦੇ, ਖਾਸ ਤੌਰ ਦੇ ਉੱਤੇ ਪੰਜਾਬ ਸਰਕਾਰ ਵੀ ਲਗਾਤਾਰ ਉਹਨਾਂ 'ਚ ਸ਼ਾਮਲ ਆ। ਜੇ ਮੈਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰਾਂ ਤਾਂ ਉਹ 'ਚ ਪੰਜਾਬ ਵਾਲੇ ਸ਼ਾਮਲ ਨੇ। ਉਹ 'ਚ ਸਾਡੇ ਆਹ ਹੁਣ ਆਪਾਂ ਬਠਿੰਡੇ 'ਚ ਬੈਠੇ ਆ ਤਾਂ ਬਠਿੰਡੇ ਦੇ ਵਿੱਚ ਹੀ ਇਹਨਾਂ ਨੇ ਥਰਮਲ ਕਲੋਨੀ ਵੀ ਇਹਨਾਂ ਨੇ ਦੋ ਬਲਾਕ ਉਹਦੇ ਵੇਚਤੇ ਆ। 53 ਏਕੜ ਇੱਕ ਹੋਰ ਪੈਲੀ ਸੀ, ਉਹ 'ਚ ਕਲੋਨੀ ਕੱਟੀ ਜਾ ਰਹੀ ਹੈ ਬਠਿੰਡਾ ਸ਼ਹਿਰ ਦੇ ਵਿੱਚ। ਆਈਂ ਇਹਨਾਂ ਨੇ ਹੋਰ ਵੱਖ-ਵੱਖ ਪੰਜਾਬ ਦੇ ਸ਼ਹਿਰਾਂ 'ਚ ਆਲੇ ਦੁਆਲੇ ਜਿਹੜੇ ਪਿੰਡ ਸੀਗੇ ਉਹਨਾਂ ਨੂੰ ਕਾਰਪੋਰੇਸ਼ਨ 'ਚ ਲਿਆ ਕੇ ਉਹਨਾਂ ਦੀ ਜਿੰਨੀ ਸਰਕਾਰੀ ਪੰਚਾਇਤੀ ਜ਼ਮੀਨ ਪਈ ਆ, ਅਸੀਂ ਕਹਿੰਦੇ ਹਾਂ ਪੰਚਾਇਤੀ ਜ਼ਮੀਨਾਂ ਦੇ ਉੱਤੇ ਜਿਹੜਾ ਤੀਜਾ ਹੱਕ ਹਿੱਸਾ ਬਣਦਾ ਸਾਡੇ ਐਸਸੀ ਭਰਾਵਾਂ ਦਾ, ਉਹਨਾਂ ਨੂੰ ਦਿੱਤਾ ਜਾਵੇ। ਇਸ ਤੋਂ ਇਲਾਵਾ ਜਿਹੜਾ ਹੁਣ ਇਹ ਬਿਜਲੀ ਐਕਟ ਆ ਰਿਹਾ, ਸੈਂਟਰ ਲੈ ਕੇ ਆ ਰਿਹਾ, ਸੀਡ ਐਕਟ ਲੈ ਕੇ ਆ ਰਿਹਾ, ਵਨ ਲੈਂਡ ਵਨ ਰਜਿਸਟ੍ਰੇਸ਼ਨ ਦੀ ਗੱਲ ਕੀਤੀ ਜਾ ਰਹੀ ਆ, ਸਾਰਾ ਸਾਡਾ ਜ਼ਮੀਨਾਂ ਦਾ ਰਿਕਾਰਡ ਸੈਂਟਰ ਆਪਣੇ ਹਵਾਲੇ ਕਰਨ ਜਾ ਰਿਹਾ। ਇਹ ਤੁਹਾਡੇ ਤੇ ਆਉਣ ਵਾਲੇ ਹਮਲੇ ਨੇ। ਯੂਨੀਵਰਸਿਟੀ ਦੇ ਵਿੱਚ ਇੱਕ PIL ਪਾਈ ਆ ਵੀ ਪਿੱਛੇ ਇੱਕ ਬਹੁਤ ਵੱਡਾ ਪ੍ਰੋਟੈਸਟ ਹੋਇਆ ਸੀਗਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਤਾਂ ਉੱਥੇ ਇਹਨਾਂ ਨੇ ਇੱਕ PIL ਪਾਈ ਆ ਵੀ ਕੋਈ ਬਾਹਰਲਾ ਬੰਦਾ ਆ ਕੇ ਕੱਲ੍ਹ ਨੂੰ ਕੋਈ ਜਥੇਬੰਦੀ ਤੌਰ ਤੇ ਜਾਂ ਕੋਈ ਆਮ ਨਿੱਜੀ ਤੌਰ ਤੇ ਬੰਦਾ ਆ ਕੇ ਇਹਨਾਂ ਵਿਦਿਆਰਥੀਆਂ ਦੀ ਹਮਾਇਤ ਨਹੀਂ ਕਰ ਸਕਦਾ, ਵੀ ਬਾਹਰਲਾ ਬੰਦਾ ਐਂਟਰ ਨਹੀਂ ਹੋਣ ਦੇਣਾ। ਜਾਂ ਤੁਹਾਡੀ ਜ਼ਬਾਨ ਬੰਦੀ ਕਿਵੇਂ ਕੀਤੀ ਜਾ ਰਹੀ ਆ, ਆਹ ਪੱਤਰਕਾਰਾਂ ਦੇ ਉੱਤੇ ਪਰਚੇ ਹੋਏ, ਪੱਤਰਕਾਰਾਂ ਦੇ ਚੈਨਲ ਬੰਦ ਕਰ ਦਿੱਤੇ ਗਏ। ਹਰ ਪਾਸਿਓਂ ਜ਼ਬਾਨ ਬੰਦੀ ਆ। ਜਿਹੜਾ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ ਹੈ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ, ਚਾਹੇ ਉਹ ਮੀਡੀਆ ਅਦਾਰੇ ਚੋਂ ਹੈ, ਚਾਹੇ ਉਹ ਕੋਈ ਸਮਾਜਿਕ ਕਾਰਕੁਨ ਹੈ, ਜਾਂ ਕੋਈ ਹੋਰ ਸੰਸਥਾਵਾਂ ਨੇ, ਧਿਰਾਂ ਨੇ, ਚਾਹੇ ਸਾਡੀਆਂ ਜਥੇਬੰਦੀਆਂ ਨੇ ਕਿਸਾਨਾਂ ਮਜ਼ਦੂਰਾਂ ਦੀਆਂ, ਉਹਨਾਂ ਸਾਰਿਆਂ ਨਾਲ ਹੀ ਇਹ ਕੁਛ ਕੀਤਾ ਜਾ ਰਿਹਾ। ਆ ਨਰੇਗਾ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਵੀ ਨਰੇਗਾ ਦੇ ਵਿੱਚ ਸਾਡਾ ਬਹੁਤ ਵੱਡਾ ਇੱਕ ਜਿਹੜਾ ਹਮਲਾ ਕੀਤਾ ਗਿਆ ਮਜ਼ਦੂਰਾਂ ਦੇ ਉੱਤੇ, ਕੰਮ ਘਟਾ ਦਿੱਤੇ ਗਏ, ਸੈਂਟਰ ਤੇ ਸਟੇਟ ਦਾ ਰੇਸ਼ੋ ਰੱਖ ਦਿੱਤੀ ਗਈ। ਸੈਂਟਰ ਨੇ ਪੈਸਾ ਸਟੇਟ ਨੇ ਦੇਣਾ ਹੀ ਨਹੀਂ, ਸੈਂਟਰ ਨੇ ਬਹਾਨਾ ਬਣਾ ਕੇ ਕੰਮ ਬੰਦ ਕਰ ਦੇਣਾ। ਤਾਂ ਇਹ ਜਿਹੜੀਆਂ ਗੱਲਾਂ ਆ ਰਹੀਆਂ ਨੇ, ਲਗਾਤਾਰ ਹਮਲੇ ਹੋ ਰਹੇ ਆ, ਉਹਦੇ ਸੰਬੰਧ 'ਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਅਸੀਂ ਇਹ ਵਹੀਰ ਨੂੰ ਲੈ ਕੇ ਚੱਲੇ ਵੀ ਆਓ ਭਾਈ, ਇਸ ਵਹੀਰ ਦਾ ਹਿੱਸਾ ਬਣੋ, ਨਾਲ ਜੁੜੋ। ਤੇ 27 ਦੇ ਵਿੱਚ ਅਸੀਂ ਅਪੀਲ ਕਰਨ ਨਿਕਲੇ ਆ ਵੀ ਜੇ ਤੁਸੀਂ ਇਹ 27 ਦੇ ਵਿੱਚ ਨਹੀਂ ਕੋਈ ਪੰਜਾਬ ਪੱਖੀ ਧਿਰ ਪੰਜਾਬ ਚ ਆਉਂਦੀ, ਕੋਈ ਜਿਨ੍ਹਾਂ ਨੇ ਹੁਣ ਤੱਕ ਪੰਜਾਬ ਦੀਆਂ ਗੱਲਾਂ ਹੀ ਕੀਤੀਆਂ ਨੇ, ਇੱਕ ਮੁਖੌਟਾ ਪਾਇਆ, ਚਾਹੇ ਉਹ ਪਹਿਲਾਂ ਬਾਦਲ ਵੀ ਦੇਖੇ, ਉਸ ਤੋਂ ਬਾਅਦ ਕਾਂਗਰਸ ਦੇਖੀ ਆ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਉੱਤੇ ਬੜਾ ਭਰੋਸਾ ਸੀ ਲੋਕਾਂ ਨੂੰ ਵੀ ਇਹ ਪਤਾ ਨਹੀਂ ਕੁਝ ਬਦਲਾਅ ਲੈ ਕੇ ਆਉਣਗੇ, ਪਰ ਉਹਨਾਂ ਨੇ ਸੱਤਿਆਨਾਸ਼ ਹੀ ਕਰਤਾ ਸਾਰੇ ਕੁਝ ਦਾ, ਜੋ ਹਾਲਾਤ ਆਪਣੇ ਸਾਹਮਣੇ ਅੱਜ ਬਣੇ ਹੋਏ ਆ। ਇੱਕ ਇਹ 10 ਲੱਖ ਦੀ ਜਿਹੜੀ ਬੀਮਾ ਪਾਲਿਸੀ ਲੈ ਕੇ ਆਈ ਆ ਸਰਕਾਰ, ਉਹ ਪਾਲਿਸੀ ਪਹਿਲੀ ਗੱਲ ਤਾਂ ਇਹ ਬਹੁਤ ਵੱਡਾ ਫਰਾਡ ਹੈ। ਇਹ ਪਾਲਿਸੀ ਸਿਰੇ ਨਹੀਂ ਚੜ੍ਹਨੀ। ਇੱਕ ਜਿਵੇਂ ਪਹਿਲਾਂ ਮਤਲਬ ਕਿ ਮੁਹੱਲਾ ਕਲੀਨਿਕ ਖੋਲ੍ਹੇ ਇਹਨਾਂ ਨੇ, ਉਹ 'ਚ ਵੀ ਇਹਨਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਵੀ ਅਸੀਂ ਲੋਕਾਂ ਨੂੰ ਸਿਹਤ ਸਹੂਲਤਾਂ ਦੇਣੀਆਂ ਨੇ। ਫਿਰ ਇਹਨਾਂ ਨੇ ਸਿੱਖਿਆ ਨੀਤੀ ਦੇ ਉੱਤੇ ਕੰਮ ਕੀਤਾ, ਆਪਣੇ ਟੀਚਰ ਬਾਹਰਲੇ ਮੁਲਕਾਂ ਨੂੰ ਭੇਜੇ ਆ, ਜਾਂ ਵੱਖ-ਵੱਖ ਸਮੇਂ ਤੇ ਕੋਈ ਨਾ ਕੋਈ ਇਹ ਡਰਾਮਾ ਕਰਦੇ ਰਹਿੰਦੇ ਆ। ਪਰ ਇਹ ਵੀ ਇੱਕ ਬਹੁਤ ਵੱਡਾ ਫਰਾਡ ਆ। ਪਰ ਇਹਦੇ 'ਚ ਇੱਕ ਹੋਰ ਬੜੀ ਵੱਡੀ ਜਿਹੜੀ ਗੱਲ ਹੈਗੀ ਆ, ਅਸੀਂ ਇੱਕ ਗੱਲ ਤੇ ਰੌਲਾ ਪਾ ਰਹੇ ਹਾਂ ਵੀ ਜੇ ਬਾਕੀ ਸੂਬਿਆਂ 'ਚ ਕਾਨੂੰਨ ਆ ਵੋਟ ਬਣਾਉਣ ਦਾ, ਜ਼ਮੀਨ ਖਰੀਦਣ ਦਾ, ਨੌਕਰੀ ਲੈਣ ਦਾ, ਤਾਂ ਪੰਜਾਬ 'ਚ ਕਿਉਂ ਨਹੀਂ? ਜੇ ਇਹ ਨੀਤੀ ਮੰਨ ਲਓ, ਦੋ ਚੀਜ਼ਾਂ ਇਹਨਾਂ ਨੇ ਮੰਗੀਆਂ ਨੇ ਵੀ ਇੱਕ ਤੁਹਾਨੂੰ ਆਧਾਰ ਕਾਰਡ ਤੇ ਇੱਕ ਤੁਹਾਨੂੰ ਵੋਟ ਤੁਹਾਡੀ ਬਣੀ ਹੋਣੀ ਚਾਹੀਦੀ ਹੈ। ਜੇ ਆਧਾਰ ਕਾਰਡ ਆਨਲਾਈਨ ਬਣਦਾ, ਵੋਟ ਕਾਰਡ ਬਣ ਗਿਆ, ਤਾਂ ਕਿੰਨੀ ਬਾਹਰਲੇ ਸੂਬਿਆਂ ਚੋਂ ਆਬਾਦੀ ਆ ਕੇ ਪੰਜਾਬ 'ਚ ਵਸ ਜਾਣੀ ਹੈ, ਸਿਰਫ 10 ਲੱਖ ਰੁਪਈਆ ਬੀਮਾ ਲੈਣ ਦੀ ਖਾਤਰ। ਅਸੀਂ ਤਾਂ ਪਹਿਲੇ ਰੌਲਾ ਪਾ ਰਹੇ ਹਾਂ, ਪੰਜਾਬ ਦੀ ਭਾਈ ਡੈਮੋਗ੍ਰਾਫੀ ਬਦਲ ਚੁੱਕੀ ਆ। ਮੈਂ ਵਾਰ-ਵਾਰ ਇਹ ਹਰ ਗੱਲ ਥਾਂ ਆਪਣੀ ਰੱਖਦਾ ਵੀ ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ ਆ, ਨਾ ਕੋਈ ਨਫ਼ਰਤ ਆ। ਅਸੀਂ ਕਹਿੰਦੇ ਹਾਂ ਜੇ ਭਾਰਤੀ ਸੰਵਿਧਾਨ ਦੇ ਮੁਤਾਬਕ ਹਿਮਾਚਲ ਦਾ ਕਾਨੂੰਨ ਹੈ, ਰਾਜਸਥਾਨ ਦਾ ਕਾਨੂੰਨ ਹੈ, ਉੱਤਰਾਖੰਡ ਦਾ ਕਾਨੂੰਨ ਹੈ, ਮਹਾਰਾਸ਼ਟਰ ਦਾ ਕਾਨੂੰਨ ਹੈ, ਬਾਕੀ ਹੋਰ ਸਟੇਟਾਂ ਦੇ ਕਾਨੂੰਨ ਨੇ, ਤਾਂ ਫਿਰ ਪੰਜਾਬ 'ਚ ਵੀ ਕਾਨੂੰਨ ਬਣਨੇ ਚਾਹੀਦੇ ਆ। ਨੌਕਰੀਆਂ ਦੀ ਗੱਲ ਅਸੀਂ ਵਾਰ-ਵਾਰ ਉਠਾਉਂਦੇ ਆ, ਪੇਪਰ ਲੀਕ ਦਾ ਮੁੱਦਾ ਉੱਠਿਆ ਹੋਇਆ, ਵਿਜੀਲੈਂਸ ਕੋਲ ਜਾਂਚ ਗਈ ਆ ਉਹਦੀ, ਉਹ 'ਚੋਂ ਕੀ ਨਿਕਲਣਾ ਕੀ ਨਹੀਂ ਨਿਕਲਣਾ, ਮੁਸ਼ਕਲ ਲੱਗਦੇ ਆ ਮੈਨੂੰ ਹਾਲਾਤ। ਇਹ ਪੇਪਰ ਲੀਕ ਕਰ ਕੌਣ ਰਿਹਾ? ਇੱਕ TCS company, Tata company ਜਿਹੜੀ ਲਗਾਤਾਰ ਜਿਹਦੇ ਕੋਲ ਕੰਟਰੈਕਟ ਰਿਹਾ ਕੈਪਟਨ ਸਰਕਾਰ ਤੋਂ ਲੈ ਕੇ, ਉਹਦਾ ਕੰਟਰੈਕਟ ਵੀ ਖਤਮ ਹੋ ਗਿਆ ਆ ਕੇ 25 ਦੇ ਵਿੱਚ, ਉਹਨੂੰ ਦੁਬਾਰਾ ਫਿਰ ਠੇਕਾ ਦਿੱਤਾ ਜਾ ਰਿਹਾ। ਪੰਜਾਬ ਸਰਕਾਰ ਕੋਲੇ ਆਪਣੇ ਕਿੰਨੇ ਬੋਰਡ ਨੇ, ਕਿੰਨੇ ਅਦਾਰੇ, ਉਹਨਾਂ ਰਾਹੀਂ ਪੇਪਰ ਕਿਉਂ ਨਹੀਂ ਲਿਆ ਜਾ ਰਿਹਾ? ਪਿੱਛੇ PCS ਦਾ ਪੇਪਰ ਹੋਇਆ, ਉਹਦੇ ਵਿੱਚ ਵੀ ਕਿੰਨਾ ਕੁਝ ਹੋਇਆ। ਜਾਣੀ ਹਰ ਪਾਸਿਓਂ ਪੰਜਾਬੀਆਂ ਨੂੰ ਮਾਰਿਆ ਜਾ ਰਿਹਾ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਪੰਜਾਬ 'ਚ ਨਿਕਲੇ ਹਾਂ ਵੀ ਸਾਨੂੰ ਅੱਜ ਲੋੜ ਹੈ ਪੰਜਾਬ ਦੀ ਗੱਲ ਕਰਨ ਦੀ, ਪੰਜਾਬੀਅਤ ਦੀ ਗੱਲ ਕਰਨ ਦੀ। ਮੈਂ ਮੁਕਤਸਰੋਂ ਆਇਆ ਤਾਂ ਦੋ ਹਿੰਦੂ ਭਰਾ ਸਾਡੇ ਨਾਲ ਖੜ੍ਹ ਕੇ, ਆਮ ਤੌਰ ਤੇ ਪ੍ਰਚਾਰ ਇਹ ਪ੍ਰਾਪੇਗੰਡਾ ਵੀ ਜਿਹੜਾ ਹਿੰਦੂ ਭਾਈਚਾਰਾ ਉਹ ਵਾਰਸ ਪੰਜਾਬ ਜਥੇਬੰਦੀ ਵਾਲਿਆਂ ਤੋਂ ਭੱਜਦਾ ਹੈ।
ਪਰ ਮੈਂ ਉੱਥੇ ਸਾਡੇ ਨਾਲ ਖੜ੍ਹੇ ਨੇ, ਉਹਨਾਂ ਨੇ ਠੋਕ ਕੇ ਗੱਲ ਰੱਖੀ ਹੈ, ਕਹਿੰਦੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਨਾਲ ਖੜ੍ਹੇ ਹਾਂ। ਅੱਜ ਸਾਨੂੰ ਪੰਜਾਬ ਪੱਖੀ ਸੋਚ ਚਾਹੀਦੀ ਆ। ਅੱਜ ਅਸੀਂ ਸਾਡਾ ਨਾਅਰਾ ਪੰਥ ਬਚਾਓ, ਪੰਜਾਬ ਬਚਾਓ, ਪੰਜਾਬੀਅਤ ਬਚਾਓ। ਹੁਣ ਮੈਂ ਇਹ ਗੱਲ ਕਰਦਾ, ਜੇ ਹੁਣ ਪਾਣੀ ਦੀ ਮੈਂ ਗੱਲ ਕੀਤੀ ਵੀ ਪਾਣੀ ਯੂਰੇਨੀਅਮ ਆ ਗਿਆ, ਕੀ ਪੰਜਾਬ ਦਾ ਪਾਣੀ ਇਕੱਲਾ ਸਿੱਖ ਪੀ ਰਿਹਾ? ਪੰਜਾਬ ਦਾ ਪਾਣੀ ਤਾਂ ਹਿੰਦੂ ਵੀ ਪੀਂਦਾ, ਪੰਜਾਬ ਦਾ ਪਾਣੀ ਮੁਸਲਮਾਨ ਵੀ ਪੀਂਦਾ, ਪੰਜਾਬ ਦਾ ਪਾਣੀ ਸਾਡੇ ਐਸਸੀ ਵੀ ਪੀਂਦੇ ਨੇ, ਸਾਰੇ ਪੀਂਦੇ ਨੇ। ਤੇ ਉਹ ਪਾਣੀ 'ਚ ਇੰਨੀ ਜ਼ਹਿਰ ਫੈਲਾਤੀ, ਤੇ ਜੇ ਅਸੀਂ ਲੜਾਈ ਲੜ ਰਹੇ ਹਾਂ, ਸਮੁੱਚੇ ਪੰਜਾਬੀਆਂ ਦੀ ਲੜਾਈ ਲੜ ਰਹੇ ਹਾਂ। ਤੇ ਇਹ ਜਿਹੜੀਆਂ ਧਿਰਾਂ, ਬੀਜੇਪੀ ਕੋਲ ਏਜੰਡਾ ਹੀ ਇੱਕ ਆ, ਉਹਨਾਂ ਨੇ ਜਾਤ ਪਾਤ ਦੀ ਰਾਜਨੀਤੀ ਕਰਨੀ ਕਰਨੀ ਆ, ਉਹ ਸ਼ੁਰੂ ਕੀਤੀ ਹੋਈ ਹੈ। ਤੇ ਜਿਹੜਾ ਕਾਂਗਰਸ ਆ, ਉਹਦੇ ਕੋਲ ਇੱਕ ਸੈਕੂਲਰ ਹੋਣ ਦਾ ਮਖੌਟਾ ਚੜ੍ਹਾਇਆ ਹੋਇਆ ਵੀ ਅਸੀਂ ਸੈਕੂਲਰ ਹਾਂ, ਅਸੀਂ ਧਰਮ ਨਿਰਪੱਖ ਹਾਂ, ਅਸੀਂ ਤਾਂ ਕਿਸੇ ਨਾਲ ਭੇਦਭਾਵ ਕਰਦੇ ਨਹੀਂ, ਪਰ ਉਹ ਵੀ ਉਹਦਾ ਲੋਕਾਂ ਨੇ ਚਿਹਰਾ ਸਾਰਾ ਦੇਖਿਆ ਹੋਇਆ। ਬਾਦਲਾਂ ਦੀ ਆਪਾਂ ਗੱਲ ਕਰਦੇ ਹਾਂ ਤੇ ਬਾਦਲ ਤੁਸੀਂ ਦੇਖੋ ਵੀ ਅੱਜ ਸੁਖਬੀਰ ਸਿੰਘ ਕਿਹੜੀਆਂ ਗੱਲਾਂ ਤੇ ਆ ਗਿਆ। ਮੈਂ ਪਹਿਲਾਂ ਵੀ ਬੋਲਿਆ ਕਿ ਐਡਾ ਨਿਘਾਰ ਆ ਜਾਣਾ ਕਿਸੇ ਪਾਰਟੀ ਦੇ ਵਿੱਚ ਕਿ ਪਾਰਟੀ ਨੂੰ ਬੋਲਣ ਲਈ ਬੁਲਾਰੇ ਨਾ ਮਿਲਣੇ ਤੇ ਯੂਟਿਊਬਰਾਂ ਨੂੰ ਚੜ੍ਹਾ ਕੇ ਸਟੇਜ ਤੇ ਬੁਲਾਉਣਾ ਪੈ ਜੇ, ਐਦੂੰ ਵੱਡਾ ਪਾਰਟੀ ਦਾ ਨਿਘਾਰ ਕੀ ਹੋ ਸਕਦਾ? ਫਿਰ ਜਿਹੜੀਆਂ ਗੱਲਾਂ ਅਕਾਲ ਤਖਤ ਸਾਹਿਬ ਤੇ ਜਾ ਕੇ ਸੁਖਬੀਰ ਸਿੰਘ ਮੰਨਿਆ ਤੇ ਅੱਜ ਤੋਂ ਮੁਨਕਰ ਹੋ ਗਿਆ। ਤੇ ਦੂਜੇ ਪਾਸੇ ਆਪਾਂ ਗੱਲ ਕਰ ਰਹੇ ਹਾਂ ਸਿੱਖਾਂ ਦੀ ਗੱਲ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂ ਗੱਲ ਕੀਤੀ ਵੀ ਰਾਸ਼ਦ ਨੂੰ ਚਾਰ ਵਾਰੀ ਪੈਰੋਲ ਮਿਲ ਗਈ ਹੈ, ਲੋਕ ਸਭਾ 'ਚ ਬੋਲਣ ਦੀ ਮਨਜ਼ੂਰੀ ਉਹਨੂੰ ਮਿਲੀ ਹੈ। ਤੇ ਹਾਈ ਕੋਰਟ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਹਰ ਵਾਰੀ ਵਕੀਲ ਪੇਸ਼ ਹੋਏ, ਭਾਈ ਸਾਡਾ ਐਮਪੀ ਆ ਪੰਜਾਬ ਦਾ, 2 ਲੱਖ ਵੋਟ ਦੇ ਮਾਰਜਨ ਨਾਲ ਜਿੱਤਿਆ, ਤੁਸੀਂ ਇਹਨੂੰ ਵੀ ਮੌਕਾ ਦਿਓ, ਜਾ ਕੇ ਬੋਲੇ, ਆਪਣੇ ਲੋਕਾਂ ਦੀ ਗੱਲ ਰੱਖੇ, ਜਿਹਦੀ ਨੁਮਾਇੰਦਗੀ ਕਰਨੀ ਆ ਨੇ, ਨਹੀਂ ਦਿੱਤੀ ਜਾ ਰਹੀ। ਤਾਂ ਇਹ ਦੂਜੇ ਪਾਸੇ ਆਪਾਂ ਕਹਿੰਦੇ ਆ, ਦੂਜੇ ਪਾਸੇ ਦੇਖੋ ਅੱਜ ਮੋਦੀ ਵਰਗੇ, ਅੱਜ ਅਮਿਤ ਸ਼ਾਹ ਵਰਗੇ, ਅੱਜ ਜੋਗੀ ਵਰਗੇ ਪੱਗਾਂ ਬੰਨ੍ਹ ਕੇ ਸਿੱਖਾਂ ਦੇ ਦਿਹਾੜੇ ਮਨਾ ਰਹੇ ਨੇ। ਜਿਵੇਂ ਪਿੱਛੇ ਹੁਣ ਇਹਨਾਂ ਨੇ ਕੱਲ੍ਹ ਹੀ ਆਪਣਾ ਹਜੂਰ ਸਾਹਿਬ ਤੱਕ, ਹਜੂਰ ਸਾਹਿਬ ਇਹਨਾਂ ਨੇ ਗੁਰੂ ਤੇਗ ਬਹਾਦਰ ਜੀ ਦਾ ਦਿਹਾੜਾ ਮਨਾਇਆ ਤੇ ਉਦੋਂ ਪਹਿਲਾਂ ਇਹਨਾਂ ਨੇ ਆਪਣਾ ਬੰਦਾ ਸਿੰਘ ਬਹਾਦਰ ਜੀ ਦਾ ਦਿਹਾੜਾ ਮਨਾਇਆ ਜਾਂ ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ ਮਨਾਇਆ। ਇੱਕ ਪਾਸੋਂ ਕਹਿੰਦੇ ਸਿੱਖ ਸਾਡੇ ਨੇ, ਅਸੀਂ ਸਿੱਖਾਂ ਦੇ ਆ, ਪੱਗਾਂ ਬੰਨ੍ਹ ਕੇ, ਦਸਤਾਰਾਂ ਸਿਰਾਂ ਤੇ ਬੰਨ੍ਹ ਕੇ ਗੁਰਦੁਆਰਿਆਂ ਦੇ ਵਿੱਚ ਆਉਣ ਨਾਲ ਨਹੀਂ ਸਿੱਖਾਂ ਦੇ ਮਸਲੇ ਹੱਲ ਹੋਣੇ। 40-40 ਸਾਲ ਤੋਂ ਸਾਡੇ ਬੰਦੇ ਅੰਦਰ ਬੰਦ ਨੇ ਜੇਲ੍ਹਾਂ 'ਚ, ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਦੀ ਸੁਣਵਾਈ ਕੌਣ ਕਰੂ? ਤੁਸੀਂ ਸੱਜਣ ਕੁਮਾਰ ਵਰਗਿਆਂ ਨੂੰ ਤਾਂ ਤੁਸੀਂ ਬਰੀ ਕਰ ਦਿੰਦੇ ਹੋ ਤੇ ਸਾਡੇ ਬੰਦੇ ਕੋਈ ਕਸੂਰ ਤੱਕ ਨਹੀਂ ਹੈਗਾ, 8-8, 10-10 ਸਾਲ ਹੋ ਗਏ ਜਿਨ੍ਹਾਂ ਦੇ ਉੱਤੇ ਟ੍ਰਾਇਲ ਹੀ ਨਹੀਂ ਚਲਾਇਆ ਗਿਆ। ਅੱਜ ਜਿੰਨੇ ਮੁੰਡੇ ਅਜਨਾਲਾ ਘਟਨਾ ਨਾਲ ਸੰਬੰਧ ਚ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੈਠੇ ਆ, ਟ੍ਰਾਇਲ ਹੀ ਨਹੀਂ ਚੱਲ ਰਿਹਾ, ਕਾਰਵਾਈ ਉੱਥੇ ਹੀ ਰੁਕੀ ਖੜ੍ਹੀ ਆ। ਫਿਰ ਅਸੀਂ ਕਿਵੇਂ ਮੰਨ ਲਈਏ ਵੀ ਤੁਸੀਂ ਸਾਡੇ ਹੋ? ਇੱਕ ਗੱਲ ਹੋਰ ਬੜੀ ਪ੍ਰਚਾਰੀ ਜਾਂਦੀ ਆ ਕਿ ਜੀ ਕਾਂਗਰਸ ਸਿੱਖਾਂ ਦੀ ਦੁਸ਼ਮਣ ਸੀਗੀ, ਦਰਬਾਰ ਸਾਹਿਬ ਤੇ ਹਮਲਾ ਕੀਤਾ, ਅਕਾਲ ਤਖਤ ਸਾਹਿਬ ਢਾਇਆ, 15 ਸਾਲ ਘਾਣ ਕੀਤਾ ਸਿੱਖਾਂ ਦਾ, ਜਵਾਨੀ ਕੋਹ ਕੋਹ ਕੇ ਮਾਰੀ, ਜਵਾਕ ਤੱਕ ਮਾਰਤੇ, ਬੀਬੀਆਂ ਬੱਚੀਆਂ ਦੇ ਬਲਾਤਕਾਰ ਹੋਏ ਥਾਣਿਆਂ ਦੇ ਵਿੱਚ, ਉਦੋਂ ਬੜਾ ਘਾਣ ਹੋਇਆ। ਇਹ ਇਲਜ਼ਾਮ ਲਾਉਂਦੇ ਆ ਕਿ ਕਾਂਗਰਸ ਵੇਲੇ ਇਹ ਹੋਇਆ। ਤਿੰਨ ਗੁਰਦੁਆਰੇ ਢਾਏ ਗਏ ਨੇ, ਬੀਜੇਪੀ ਸਰਕਾਰ 14 ਤੋਂ ਆਈ ਹੈ ਜਦੋਂ ਤੋਂ ਲੈ ਕੇ, ਗਿਆਨ ਗੋਦੜੀ ਗੁਰਦੁਆਰਾ ਸਾਹਿਬ, ਡਾਂਗਮਾਰ ਗੁਰਦੁਆਰਾ ਸਾਹਿਬ ਸਿੱਕਮ ਦੇ ਵਿੱਚ ਤੇ ਮੰਗੂ ਮੱਠ। ਤਿੰਨ ਗੁਰਦੁਆਰੇ ਤਾਂ ਬੀਜੇਪੀ ਦੀ ਸਰਕਾਰ 'ਚ ਢਾਹ ਦਿੱਤੇ ਗਏ ਆ। ਸੋ ਇਸ ਕਰਕੇ ਇਹ ਜਿਹੜੀ ਸਟੇਟ ਦਾ ਇੱਕ ਮਾਹੌਲ ਆ ਜਾਂ ਇੱਕ ਵਰਤਾਂਤ ਆਪਾਂ ਕਹਿ ਲਈਏ, ਲਗਾਤਾਰ ਸਿੱਖਾਂ ਦੇ ਖਿਲਾਫ ਹੀ ਭੁਗਤਿਆ, ਅੱਜ ਵੀ ਭੁਗਤ ਰਿਹਾ, ਅਸੀਂ ਦੇਖ ਰਹੇ ਹਾਂ। ਪਰ ਅੱਜ ਵੀ ਇਹ ਸਾਡੇ ਸਿੱਖ ਇਸ ਗੱਲ ਨੂੰ ਸਮਝਣ ਲਈ ਤਿਆਰ ਨਹੀਂ ਹੈਗੇ ਕਿ ਭਾਈ ਅਸੀਂ ਤਾਂ ਅੱਜ ਵੀ ਝੰਡੇ ਇਹਨਾਂ ਨੇ ਚੱਕ ਕੇ ਤੁਰਨਾ, ਤਾਂ ਫਿਰ ਸਾਡਾ ਰੱਬ ਹੀ ਰਾਖਾ।
ਇੱਕ ਸਰਕਾਰ ਵੱਲੋਂ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਸੀ ਤੇ ਹੁਣ ਗੈਂਗਸਟਰਾਂ ਵਿਰੁੱਧ ਜਿਹੜਾ ਯੁੱਧ ਚਲਾਇਆ ਜਾ ਰਿਹਾ, ਸਰਕਾਰ ਵੱਡੀ ਪੱਧਰ ਤੇ ਡਾਟਾ ਵੀ, ਤੁਸੀਂ ਵੀ ਗੱਲ ਕੀਤੀ ਸੀ, ਡਾਟਾ ਵੀ ਇਕੱਠਾ ਕੀਤਾ ਜਾ ਰਿਹਾ ਵੀ ਇੰਨੇ ਫੜੇ ਗਏ, ਇੰਨੇ ਮਤਲਬ ਪਰਚੇ ਦਰਜ ਹੋ ਗਏ।
ਕੋਈ ਦੋ ਰਾਵਾਂ ਨਹੀਂ ਹੈ। ਹਰ ਬੰਦਾ ਚਾਹੁੰਦਾ ਨਸ਼ੇ ਮੁੱਕਣ, ਸਾਡੇ ਨੌਜਵਾਨ ਬਚਣ। ਹਰ ਬੰਦਾ ਚਾਹੁੰਦਾ ਪੰਜਾਬ ਦਾ ਪੰਜਾਬੀ ਕਿ ਮੈਂ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਕੱਢਾਂ, ਕੋਈ ਮੈਨੂੰ ਇੱਥੇ ਰਾਹ 'ਚ ਘੇਰ ਕੇ ਕੋਈ ਲੁੱਟ ਕੇ ਲੈ ਗਿਆ, ਕੋਈ ਗੋਲੀ ਮਾਰ ਗਿਆ, ਕਿੰਨਾ ਕੁਛ ਹੋ ਰਿਹਾ। ਉਹ ਕੱਪੜੇ ਵਾਲਾ ਮਾਰਿਆ ਅਬੋਹਰ ਦੇ ਵਿੱਚ, ਕੋਈ ਸੁਨਿਆਰਾ ਮਾਰਤਾ, ਕੋਈ ਸਰਪੰਚ ਦੇ ਗੋਲੀ ਮਾਰ ਕੇ ਵਿਆਹ 'ਚ, ਕੋਈ ਰਾਹ ਜਾਂਦਾ ਲੁੱਟ ਲਿਆ, ਕੋਈ ਦੁਕਾਨ ਤੇ ਫਿਰੌਤੀ, ਬਠਿੰਡੇ ਦੇ ਵਿੱਚੋਂ ਕਿੰਨੀ ਫਿਰੌਤੀ ਇਕੱਠੇ, ਕਰੋੜਾਂ ਰੁਪਏ ਬਠਿੰਡੇ 'ਚੋਂ ਇਕੱਠੇ ਕਰਕੇ ਲੈ ਗਿਆ ਗੈਂਗਸਟਰ। ਦੁਖੀ ਆ ਹਰ ਬੰਦਾ, ਹਰ ਬੰਦਾ ਚਾਹੁੰਦਾ ਕਿ ਇਹਨੂੰ ਨੱਥ ਪੈਣੀ ਚਾਹੀਦੀ ਹੈ, ਪਰ ਇਹ ਨੱਥ ਪਾ ਰਹੇ ਆ ਕਿ ਡਰਾਮਾ ਕਰ ਰਹੇ ਆ, ਲੋਕਾਂ ਦੀਆਂ ਅੱਖਾਂ ਪੂੰਝ ਰਹੇ ਆ? ਸਵਾਲ ਇਹ ਆ, ਜਿਹੜੇ ਬੰਦੇ ਜੇਲ੍ਹਾਂ 'ਚ ਬੈਠੇ ਆ, ਜਿਨ੍ਹਾਂ ਨੂੰ ਪ੍ਰੋਟੈਕਟ ਕਰ ਰਹੀ ਹੈ ਸੈਂਟਰ ਦੀ ਬੀਜੇਪੀ ਸਰਕਾਰ, ਕੀ ਕਦੇ ਪੰਜਾਬ ਸਰਕਾਰ ਉਹਦੇ ਖਿਲਾਫ ਹਾਈ ਕੋਰਟ ਗਈ, ਸੁਪਰੀਮ ਕੋਰਟ ਗਏ ਕਦੇ? ਪਿੱਛੇ ਜਿਹੇ ਮੁੱਖ ਮੰਤਰੀ ਪੰਜਾਬ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲ ਕੇ ਆਉਂਦੇ ਆ, ਕੀ ਉੱਥੇ ਇਹਨਾਂ ਨੇ ਗੱਲ ਕੀਤੀ ਵੀ ਤੁਸੀਂ ਉਹਨਾਂ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰ ਰਹੇ ਆ, ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਬੈਠੇ ਜੇਲ੍ਹਾਂ 'ਚ, ਬਾਹਰ ਬੈਠੇ ਗੈਂਗਸਟਰ ਇੱਥੋਂ ਉੱਥੋਂ ਬੰਦੇ ਹਾਇਰ ਕਰਦੇ ਆ। ਉਹ ਮੁੰਡਾ ਰਾਣੇ ਬਲਾਚੌਰੀਏ ਦਾ ਕਤਲ ਹੋਇਆ ਕਬੱਡੀ ਟੂਰਨਾਮੈਂਟ ਦੇ ਉੱਤੇ, ਬਾਹਰੋਂ ਬੈਠੇ ਬੰਦੇ ਹਾਇਰ ਕਰਕੇ ਬੰਦੇ ਇੱਥੇ ਛੋਟੀ ਛੋਟੀ ਉਮਰ ਦੇ ਨੌਜਵਾਨਾਂ ਨੂੰ, 17, 18, 20 ਸਾਲ ਦਿਆਂ ਨੂੰ ਅਸਲਾ ਦੇ ਦਿੰਦੇ ਆ, ਬੰਦੇ ਮਰਵਾ ਦਿੰਦੇ ਆ। ਕੀ ਉਹਨਾਂ ਨੂੰ ਬਾਹਰੋਂ ਇੱਥੇ ਲਿਆਉਣ ਦੀ ਕੋਈ ਪ੍ਰਕਿਰਿਆ ਹੈਗੀ ਆ? ਕੀ ਤੁਸੀਂ ਜ਼ੋਰ ਯਤਨ ਲਾ ਰਹੇ ਹੋ, ਕਰ ਰਹੇ ਹੋ? ਕੋਈ ਬੰਦਾ ਲਿਆਂਦਾ ਹੁਣ ਤੱਕ ਉਹਨਾਂ ਚੋਂ ਫੜ ਕੇ? ਜਿਹੜੇ ਉਦੋਂ ਭਗਵੰਤ ਮਾਨ ਕਹਿੰਦਾ ਸੀ ਗੋਲਡੀ ਬਰਾੜ ਫੜ ਲਿਆ, ਫੜਿਆ ਗਿਆ ਗੋਲਡੀ ਬਰਾੜ, ਆ ਗਿਆ ਪੰਜਾਬ? ਉਹ ਅੱਜ ਵੀ ਉੱਥੇ ਬੈਠੇ ਇਹੋ ਜਿਹੀਆਂ ਕਾਰਵਾਈਆਂ ਪਾ ਰਹੇ ਨੇ। ਤਾਂ ਇਹ ਇੱਕ ਬਿਲਕੁਲ ਇੱਕ ਉਹੀ ਗੱਲ, ਜਿਵੇਂ ਹੁਣ ਤੁਸੀਂ ਜਰਨਲਿਸਟ ਹੋ, ਤੁਸੀਂ ਪੱਤਰਕਾਰ ਹੋ, ਤੁਸੀਂ ਰੋਜ਼ ਲੋਕਾਂ 'ਚ ਵਿਚਰਦੇ ਹੋ, ਤੁਸੀਂ ਤਾਂ ਮੈਨੂੰ ਦੱਸ ਦਿਓ ਵੀ ਕੀ ਚਿੱਟਾ ਮੁੱਕ ਗਿਆ, ਕੀ ਨਸ਼ਾ ਮੁੱਕ ਗਿਆ, ਕੀ ਨੌਜਵਾਨ ਮਰਨੋਂ ਹਟ ਗਏ, ਕੀ ਹੁਣ ਮਿਲਦਾ ਨਹੀਂ, ਜਿੱਥੋਂ ਮਰਜ਼ੀ ਲੈ ਲਓ? ਆਹੀ ਕੁਝ ਗੈਂਗਸਟਰਵਾਦ ਵਾਲਾ ਜਿਹੜਾ ਕਰ ਰਹੇ ਨੇ, ਇੱਕ ਡਰਾਮਾ ਵੀ ਦੇਖੋ ਜੀ, ਕੱਲ੍ਹ ਨੂੰ ਇਹਨਾਂ ਨੂੰ ਬੋਰਡ ਲਾਉਣੇ ਸੌਖੇ ਹੋਣ, ਲਿਖਣੀ ਗੱਲ ਸੌਖੀ ਹੋ ਜੇ, ਬੋਲਣੀ ਸੌਖੀ ਹੋ ਜੇ ਵੀ ਇੰਨੇ ਗੈਂਗਸਟਰ ਫੜ ਲਏ। ਫੜਿਆ ਕਿਹਨੂੰ ਜਾ ਰਿਹਾ? ਇਹ ਕਹਿੰਦੇ 2500 ਬੰਦਾ ਗ੍ਰਿਫਤਾਰ ਕਰ ਲਿਆ। ਕੀ 2500 ਬੰਦਾ ਯਕਦਮ ਹੀ ਪਤਾ ਲੱਗ ਗਿਆ? 4 ਸਾਲ ਪਤਾ ਹੀ ਨਹੀਂ ਲੱਗਾ ਵੀ 2500 ਬੰਦਾ ਬੈਠਾ ਕਿੱਥੇ ਆ, ਜਾਂ 2500 ਬੰਦਾ ਇੱਕਦਮ ਹੀ ਗੈਂਗਸਟਰ ਬਣ ਗਿਆ?
ਜਿਹੜੇ ਵਿਚਾਰੇ 10-10 ਸਾਲ ਦੇ, 15-15 ਸਾਲ ਦੇ, ਕੋਈ ਕਿਸੇ ਦੇ ਪਰਚਾ ਹੋਇਆ ਹੋਣਾ, ਕੋਈ ਛੱਡ ਗਿਆ ਬੰਦਾ, ਵਿਆਹ ਕਰਾ ਲਿਆ ਨੌਜਵਾਨਾਂ ਨੇ, ਬੱਚੇ ਪੈਦਾ ਹੋ ਗਏ, ਕਬੀਲਦਾਰੀ ਚ ਆ ਗਏ, ਕੋਈ ਖੇਤੀ ਕਰ ਰਿਹਾ, ਕੋਈ ਆਪਣਾ ਛੋਟਾ ਮੋਟਾ ਕਾਰੋਬਾਰ ਤੋਰਿਆ ਹੋਇਆ, ਕੋਈ ਹੋਰ ਆਪਣਾ ਵਪਾਰ ਕਰ ਰਿਹਾ, ਉਹਨਾਂ ਨੂੰ ਚੱਕ ਕੇ ਤੁਸੀਂ ਪਰਚੇ ਦੇ ਕੇ ਅੰਦਰ ਸਿੱਟ ਰਹੇ ਹੋ। ਇਹਦਾ ਮਤਲਬ ਵੀ ਤੁਸੀਂ ਨਹੀਂ ਚਾਹੁੰਦੇ ਵੀ ਉਹ ਮੁੱਖ ਧਾਰਾ ਚ ਆਉਣ, ਉਧਰ ਉਸੇ ਦਲਦਲ ਚ ਫਿਰ ਧੱਕਣਾ ਚਾਹੁੰਦੇ ਵੀ ਉਸ ਸਿਸਟਮ ਦਾ ਹਿੱਸਾ ਬਣ ਕੇ ਤਾਂ ਫਿਰ ਪੰਜਾਬ 'ਚ ਇਹੋ ਜਿਹੀਆਂ ਗੱਲਬਾਤਾਂ ਹੋਣ। ਇਹੀ ਕੁਛ ਤਾਂ ਪਹਿਲਾਂ 80-90 ਦੇ ਦੌਰ 'ਚ ਹੋਇਆ, ਜਦੋਂ ਘਰੇ ਪੁਲਿਸ ਆਈ, ਚੱਕ ਕੇ ਲੈ ਗਈ, ਤੰਗ ਕੀਤਾ ਨੌਜਵਾਨਾਂ ਨੂੰ, ਕੁੱਟਮਾਰ ਕੀਤੀ, ਉਹਨਾਂ ਨੇ ਅੱਕੇ ਹੋਏ ਨੇ ਘਰ ਹੀ ਛੱਡਤਾ ਵੀ ਯਾਰ ਪੁਲਿਸ ਦਾ ਪਤਾ ਨਹੀਂ, ਅੱਜ ਚੱਕ ਕੇ ਲੈ ਜਾਂਦਾ, ਕੱਲ੍ਹ ਨੂੰ ਚੱਕ ਕੇ ਮੁਕਾਬਲਾ ਬਣਾ ਕੇ ਮਾਰ ਦੇਣਗੇ। ਅੱਜ ਜਿੰਨੇ ਫੇਕ ਐਨਕਾਊਂਟਰ ਹੋ ਰਹੇ ਨੇ ਪੰਜਾਬ ਦੇ ਵਿੱਚ, ਕੋਈ ਇਹ ਤੇ ਹਿਊਮਨ ਰਾਈਟ, ਮਨੁੱਖੀ ਅਧਿਕਾਰ ਕਮਿਸ਼ਨ ਕਿੱਥੇ ਚੁੱਪ ਹੈ? ਸਾਡੀਆਂ ਅਦਾਲਤਾਂ ਕੋਈ ਸੋ ਮੋਟੋ ਨੋਟਿਸ ਕਿਉਂ ਨਹੀਂ ਲੈ ਰਹੀਆਂ? ਵਿਰੋਧੀ ਧਿਰਾਂ ਦਾ ਚੁੱਪ ਹੋਣਾ ਹੀ ਹੋਣਾ। ਹੁਣ ਕਦੇ ਬਾਦਲ ਵਰਗੇ ਬੋਲਣਗੇ, ਜਿਨ੍ਹਾਂ ਨੇ ਬਰਗਾੜੀ ਦੇ ਵਿੱਚ ਖੁਦ ਗੋਲੀ ਚਲਾ ਕੇ ਤੇ ਦੋ ਜਣੇ ਸ਼ਹੀਦ ਕਰਾਤੇ ਸੀਗੇ, ਬਹਿਬਲ ਕਲਾਂ ਗੋਲੀ ਕਾਂਡ ਹੋਇਆ। ਉਹ ਤਾਂ ਆਪ ਪਹਿਲਾਂ ਅਸਲ ਦੇ ਵਿੱਚ ਨਾ ਜਦੋਂ ਇਹ ਲੋਕਾਂ ਚੋਂ ਖਤਮ ਹੋ ਜਾਂਦੀਆਂ ਨੇ ਸਰਕਾਰਾਂ, ਲੋਕਾਂ ਦੇ ਮਨੋਂ ਲਹਿ ਜਾਂਦੀਆਂ ਨੇ, ਫਿਰ ਇਹ ਪੁਲਿਸ ਦਾ ਸਹਾਰਾ ਲੈ ਕੇ ਪੁਲਿਸ ਦੇ ਡੰਡੇ ਦੇ ਜ਼ੋਰ ਤੇ ਰਾਜ ਕਰਦੇ ਆ। ਉਹ ਪਹਿਲਾਂ ਨੇ ਵੀ ਕੀਤਾ, ਉਹ ਅੱਜ ਵੀ ਕੀਤਾ ਕਰ ਰਹੇ ਨੇ। ਅੱਜ ਵੀ ਪੁਲਿਸ ਤੰਤਰ ਬਣਿਆ ਹੋਇਆ, ਪੁਲਿਸ ਸਟੇਟ ਬਣਿਆ ਹੋਇਆ। ਉਹਦਾ ਤੁਹਾਡੇ ਸਾਹਮਣੇ ਇੱਕ ਉਦਾਹਰਨ ਆ, ਚਾਰ ਜਾਣੇ ਜਿਨ੍ਹਾਂ ਨੇ ਹਰਪ੍ਰੀਤ ਸਿੰਘ ਨਾਂ ਦੇ ਮੁੰਡੇ ਦਾ ਐਨਕਾਊਂਟਰ ਕੀਤਾ ਪਟਿਆਲੇ, ਸੀਹਾਂ ਦਾ ਉਹਦਾ ਮੁੰਡਾ ਸੀ, ਇਹਨੇ ਇੱਕ ਬੱਚਾ ਚੱਕ ਲਿਆ ਸੀ। ਉਸ ਨੌਜਵਾਨ ਨੂੰ ਫੜ ਲਿਆ ਇਹਨਾਂ ਨੇ, ਫੜ ਕੇ ਮਾਰਤਾ। ਚਲੋ ਉਹਨੇ ਗੁਨਾਹ ਕੀਤਾ, ਮੈਂ ਕਹਿੰਦਾ ਜਿਹੜਾ ਬੰਦਾ ਗੁਨਾਹਗਾਰ ਆ, ਜਿਹੜਾ ਬੰਦਾ ਕ੍ਰਾਈਮ ਕਰਦਾ, ਜੁਰਮ ਕਰਦਾ, ਕਾਨੂੰਨ ਬਣਿਆ ਉਹਦੇ ਲਈ, ਅਦਾਲਤਾਂ ਬਣੀਆਂ, ਜੇਲ੍ਹਾਂ ਬਣੀਆਂ, ਜੱਜ ਬੈਠੇ ਆ, ਵਕੀਲ ਬੈਠੇ ਆ, ਫਾਂਸੀ ਕਰਾ ਦਿਓ, ਕੋਈ ਮਸਲਾ ਨਹੀਂ, ਜਿਹੋ ਜਿਹਾ ਉਹਨੇ ਗੁਨਾਹ ਕੀਤਾ। ਉਹਨੂੰ ਲਿਜਾਓ ਅਖੀਰ ਤੱਕ, ਉਹ ਬੰਦਾ ਬਚਣਾ ਨਹੀਂ, ਬਖਸ਼ਣਾ ਨਹੀਂ ਚਾਹੀਦਾ। ਪਰ ਤੁਸੀਂ ਇੱਕ ਬੰਦਾ ਫੜ ਲਿਆ, ਕਿ ਬਾਹਰੋਂ ਆਏ ਹੋਏ ਮੁੰਡੇ ਨੇ ਮੁੰਡਾ ਚੱਕ ਲਿਆ, ਤੁਸੀਂ ਬੰਦਾ ਫੜ ਲਿਆ, ਤੁਸੀਂ ਗੋਲੀਆਂ ਮਾਰ ਕੇ ਮਾਰਤਾ। ਡੀਜੀਪੀ ਵੱਲੋਂ ਬਿਆਨ ਆਉਂਦਾ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਬਿਆਨ ਆਉਂਦਾ ਵੀ ਸਾਡੀ ਪੁਲਿਸ ਨੇ ਬੜਾ ਸ਼ਾਨਦਾਰ ਕੰਮ ਕੀਤਾ ਤੇ ਅਸੀਂ ਇਹਨਾਂ ਨੂੰ ਮਾਨ ਸਨਮਾਨ ਦੇਵਾਂਗੇ। ਉਹ ਖੁਸ਼ ਹੋਏ ਵੀ ਅਸੀਂ ਐਨਕਾਊਂਟਰ, ਦੇਖੋ ਦਰਿੰਦਗੀ ਦੇਖੋ, ਇੱਕ ਨੌਜਵਾਨ ਨੂੰ ਮਾਰ ਕੇ, ਗੋਲੀਆਂ ਮਾਰ ਕੇ ਉਹਦਾ ਜਸ਼ਨ ਮਨਾਉਣਾ, ਜਾ ਕੇ ਸ਼ਰਾਬਾਂ ਪੀਣੀਆਂ ਢਾਬੇ ਤੇ, ਤੇ ਉਹੀ ਫਿਰ ਕਰਨਲ ਬਾਠ ਨੂੰ ਕੁੱਟਦੇ ਆ ਚਾਰੇ ਬੰਦੇ ਇੰਸਪੈਕਟਰ ਜਿਹੜੇ ਫਸੇ ਉਹ 'ਚ। ਜਦੋਂ ਤੁਸੀਂ ਹੱਲਾਸ਼ੇਰੀ ਦੇਣੀ ਆ, ਅੱਜ ਭਗਵੰਤ ਖੁਦ ਕਹਿ ਰਿਹਾ ਵੀ ਅਸੀਂ ਕਰੋੜਾਂ ਰੁਪਇਆ ਇਨਾਮ ਦੇਣੇ ਆ ਪੁਲਿਸ ਨੂੰ, ਤਾਂ ਇਨਾਮ ਦੇ ਚੱਕਰ ਦੇ ਵਿੱਚ ਤਾਂ ਉਹਨਾਂ ਨੇ ਫਿਰ ਬਹੁਤ ਨੁਕਸਾਨ ਕਰ ਦੇਣਾ ਇਸ ਗੱਲ ਦਾ। ਇਸ ਮਸਲੇ ਦੀ ਜੜ ਨੂੰ ਫੜਨ ਦੀ ਬਜਾਏ ਜਾਂ ਜੜ ਲੱਭ ਕੇ ਇਹਨੂੰ ਖਤਮ ਕਰਨ ਦੀ ਬਜਾਏ, ਚਾਹੇ ਉਹ ਗੈਂਗਸਟਰਵਾਦ ਆ, ਚਾਹੇ ਨਸ਼ਿਆਂ ਦੀ ਗੱਲ ਹੈ, ਤੁਸੀਂ ਉੱਤੋਂ ਉੱਤੋਂ ਲੋਕਾਂ ਦੀਆਂ ਅੱਖਾਂ ਪੂੰਝ ਰਹੇ ਹੋ ਤੇ ਡਰਾਮਾ ਕਰ ਰਹੇ ਹੋ ਤੇ ਨੁਕਸਾਨ ਘਾਣ ਜਿਹੜਾ ਉਹ ਪੰਜਾਬ ਦਾ ਕਰ ਰਹੇ ਹੋ।
ਤੁਸੀਂ ਵੀ ਕਹਿੰਦੇ ਵੀ ਨਸ਼ੇ ਬੰਦ ਹੋਣੇ ਚਾਹੀਦੇ, ਸਾਰੇ ਲੋਕ ਕਹਿੰਦੇ ਆ। ਆਪਣੇ ਜਿਹੜੇ ਕੈਪਟਨ ਸਾਹਿਬ ਸੀ, ਉਹਨਾਂ ਨੇ ਗੁਟਕੇ ਦੀ ਸਹੁੰ ਖਾ ਕੇ ਕਿਹਾ ਸੀ ਬੰਦ ਕਰ ਦਿਆਂਗੇ, ਤੇ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ ਅਸੀਂ 3 ਹਫ਼ਤਿਆਂ 'ਚ ਬੰਦ ਕਰ ਦਿਆਂਗੇ, ਪਰ 4 ਸਾਲ ਹੋ ਗਏ, 4.5 ਸਾਲ, ਅੱਜ ਤੱਕ ਉਹ ਬੰਦ ਨਹੀਂ ਹੋ ਸਕਿਆ।
ਦੇਖੋ ਜੀ, ਕਿਉਂ ਨਹੀਂ ਹੋ ਰਿਹਾ? ਕਿੰਨੇ ਇਹ ਔਨ ਰਿਕਾਰਡ ਗੱਲ ਹੈ, ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਜਿਹੜੇ ਦਾਗੀ ਪੁਲਿਸ ਵਾਲੇ ਆ, ਜਿਨ੍ਹਾਂ ਦੇ ਵੱਖ-ਵੱਖ ਮਸਲਿਆਂ ਦੇ ਉੱਤੇ ਕੇਸ ਦਰਜ ਹੋਏ ਨੇ, ਤਾਂ ਹਾਈ ਕੋਰਟ ਨੇ ਇੱਕ ਟਿੱਪਣੀ ਕੀਤੀ ਸੀਗੀ ਵੀ ਜੇ ਇਹ ਬੰਦੇ ਦਾਗੀ ਨੇ, ਇਹਨਾਂ ਦੇ ਮਾੜੇ ਕਿਰਦਾਰ ਨੇ, ਇਹਨਾਂ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਜੁਰਮ ਕੀਤੇ, ਤੇ ਪੁਲਿਸ 'ਚ ਕਿਉਂ ਨੇ? ਅੱਜ AIG Rajjit Singh Hundal ਫੜਿਆ ਗਿਆ, ਕੈ ਸਰਕਾਰਾਂ ਲੰਘ ਗਈਆਂ। ਇਹ ਜਿਹੜੇ ਵੱਡੇ ਮਗਰਮੱਛ ਨੇ, ਜਿਹੜੀਆਂ ਕਾਲੀਆਂ, ਮੈਂ ਨਹੀਂ ਕਹਿੰਦਾ ਸਾਰੀ ਪੁਲਿਸ ਮਾੜੀ ਹੈ, ਵਿੱਚ ਚੰਗੀ ਪੁਲਿਸ ਬਹੁਤ ਆ, ਚੰਗੇ ਅਫਸਰ ਬਥੇਰੇ ਬੈਠੇ ਆ, ਚੰਗੇ ਨਵੇਂ ਮੁੰਡੇ ਭਰਤੀ ਹੋਏ ਆ, ਬਹੁਤ ਚੰਗੀ ਸੋਚ ਦੇ ਮੁੰਡੇ ਆ, ਕੁਝ ਚਾਹੁੰਦੇ ਆ ਪੰਜਾਬ ਦਾ ਭਲਾ ਹੋ ਜੇ। ਜਿਹੜੇ ਮਾੜੇ ਬੰਦੇ ਨੇ, ਕਾਲੀਆਂ ਭੇਡਾਂ ਨੇ, ਕੀ ਉਹਨਾਂ ਦੇ ਖਿਲਾਫ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ? ਮੈਂ ਬੋਲਿਆ ਸੀ ਸਟੇਜ ਦੇ ਉੱਤੇ ਵੀ ਕੀ ਇਹਨਾਂ ਗੱਲਾਂ ਦੀ ਜਾਂਚ ਹੋਊ ਵੀ ਕਿਹੜੇ ਸੀਆਈਏ ਸਟਾਫਾਂ ਦੇ ਵਿੱਚ ਲਿਆ ਕੇ ਗੈਂਗਸਟਰਾਂ ਨੂੰ ਤੇ ਫੋਨ ਕਰਾਏ ਜਾਂਦੇ ਸੀਗੇ ਵੀ ਫਲਾਣੇ ਤੋਂ ਫਿਰੌਤੀ ਮੰਗ, ਫਲਾਣੇ ਤੋਂ ਫਿਰੌਤੀ ਮੰਗ ਲਓ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾ ਦਿੱਤੀ ਜਾਂਦੀ ਹੈ ਇੱਕ ਦਫ਼ਤਰ ਦੇ ਵਿੱਚ, ਪੁਲਿਸ ਦੇ ਦਫ਼ਤਰ ਦੇ ਵਿੱਚ। ਉਹ ਬੰਦਿਆਂ ਨੇ ਕਿਹਨੇ ਕਰਾਈ, ਉਹ ਬੰਦਿਆਂ ਦੇ ਕੀ ਹੋਇਆ? ਇੱਕ ਵਾਰੀ ਰੌਲਾ ਪਿਆ ਵੀ ਬੰਦਿਆਂ ਦੇ ਪਰਚਾ ਹੋਇਆ, ਗਾਹਾਂ ਉਹਦੀ ਕੋਈ ਕਾਰਵਾਈ ਹੋਈ? ਵਿੱਚ ਹੀ ਠੱਪ ਦਿੱਤਾ ਗਿਆ ਕੰਮ। ਜੇ ਤੁਸੀਂ ਪੁਸ਼ਤ ਪਨਾਹੀ ਆਪ ਕਰਨੀ ਆ, ਇਹਨਾਂ ਦੇ ਬੈਕ ਪਿੱਠ ਤੇ ਤੁਹਾਡਾ ਹੱਥ ਆ, ਤਾਂ ਤੁਸੀਂ ਕਿਵੇਂ ਗੈਂਗਸਟਰਵਾਦ ਤੇ ਕਿਵੇਂ ਨਸ਼ੇ ਖਤਮ ਕਰ ਦਿਓਗੇ ਜੀ?
ਕੁਝ ਲੋਕ ਕਹਿੰਦੇ ਕਿ ਵੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਵੀ ਇਹਦੇ ਨਾਲ ਦੂਜੇ ਨਸ਼ੇ ਖਤਮ ਹੋ ਜਾਣਗੇ। ਕੀ ਤੁਸੀਂ ਹਮਾਇਤ ਕਰਦੇ ਹੋ ਕਿ ਨਹੀਂ?
ਦੇਖੋ, ਫੀਮ ਦੀ ਖੇਤੀ ਇੱਕ ਕੋਈ ਫੌਰੀ ਹੱਲ ਤਾਂ ਹੋ ਸਕਦਾ। ਜੇ ਆਪਾਂ ਕਹਿ ਲਈਏ ਵੀ ਆਪਾਂ ਇੱਕ ਚੀਜ਼ ਛੱਡਣੀ ਆ, ਮੰਨ ਲਓ ਜਿਵੇਂ ਹੁਣ ਚਿੱਟਾ ਛਡਾਉਂਦੇ ਆ ਅੱਜ, ਚਿੱਟਾ ਛਡਾਉਣ ਲਈ ਜੀਭ ਤੇ ਰੱਖਣ ਵਾਲੀ ਗੋਲੀ ਦੇਣ ਲੱਗ, ਉਹ ਉਦੋਂ ਵੀ ਖਤਰਨਾਕ। ਜੀਭ ਤੇ ਰੱਖਣ ਵਾਲੀ ਗੋਲੀ ਹੌਲੀ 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 ਤੁਹਾਡੇ ਗੁਰਦੇ, ਲੀਵਰ ਸਭ ਖਤਮ ਕਰ ਮਾਰਦੀ ਹੈ ਬੰਦੇ। ਹੁਣ ਇੱਕ ਲਈ ਤਾਂ ਠੀਕ ਹੈ, ਇੱਕਦਮ ਕੋਈ ਬੰਦਾ ਚਿੱਟੇ ਤੇ ਲੱਗਿਆ, ਕਿਸੇ ਹੋਰ ਨਸ਼ੇ ਤੇ ਲੱਗਿਆ, ਤਾਂ ਉਹ ਡੋਡਿਆਂ ਤੇ ਆ ਕੇ, ਪਰ ਕੀ ਇਹਦੇ ਤੇ ਮੈਂ ਕਹਿੰਦਾ ਵੀ ਸਾਨੂੰ ਇੱਕ ਬਹੁਤ ਪੜਚੋਲ ਕਰਨ ਦੀ ਲੋੜ ਆ, ਸਾਨੂੰ ਇਹ ਤੇ ਗੰਭੀਰਤਾ ਨਾਲ ਚਿੰਤਨ ਕਰਨ ਦੀ ਲੋੜ ਆ ਵੀ ਕੀ ਜਿਹੜਾ ਚਿੱਟਿਆਂ ਤੋਂ ਛੁਟਕਾਰਾ ਜਾਂ ਚਿੱਟਿਆਂ ਦਾ ਦੂਜਾ ਬਦਲ ਅਸੀਂ ਡੋਡਿਆਂ ਦਾ ਦੇ ਸਕਦੇ ਹਾਂ, ਡੋਡਿਆਂ ਤੇ ਲਾ ਕੇ, ਫੀਮ ਤੇ ਲਾ ਕੇ ਛੁਡਾ ਸਕਦੇ ਹਾਂ। ਇਹ ਇੱਕ, ਕਿਉਂਕਿ ਮੈਂ, ਦੇਖੋ ਮੇਰੀ ਗੱਲ ਸੁਣੋ, ਮੈਂ ਨਸ਼ਾ ਨਹੀਂ ਕੀਤਾ, ਮੈਨੂੰ ਨਹੀਂ ਪਤਾ ਵੀ ਜਿਹੜੀ ਫੀਮ ਹੈ ਜਾਂ ਜਿਹੜੇ ਡੋਡੇ ਆ ਉਹ ਕਿਹੋ ਜਿਹਾ ਨਸ਼ਾ ਹੈ, ਜਾਂ ਉਹਦਾ ਸਰੀਰ ਤੇ ਕੀ ਅਸਰ ਪੈਂਦਾ, ਕੀ ਮਾੜਾ ਪੈਂਦਾ ਕਿ ਚੰਗਾ ਪੈਂਦਾ। ਸੁਣਦੇ ਆਏ ਆ ਪੁਰਾਣੇ ਬਜ਼ੁਰਗਾਂ ਤੋਂ ਵੀ ਅੱਗੇ ਬਜ਼ੁਰਗ ਫੀਮਾਂ ਖਾਂਦੇ ਸੀਗੇ ਤੇ ਬਿਮਾਰੀ ਨਹੀਂ ਸੀ ਆਉਂਦੀ ਨੇੜੇ। ਅੱਗੇ ਤਾਂ ਖੁਰਾਕਾਂ ਹੀ ਬਹੁਤ ਤਕੜੀਆਂ ਸੀ, ਸਿਹਤਾਂ ਹੀ ਬਹੁਤ ਤਕੜੀਆਂ ਸੀਗੀਆਂ, ਫੀਮ ਖਾ ਕੇ ਵੀ ਅਸਰ ਨਹੀਂ ਕਰਦੀ ਹੋਣੀ, ਕੰਮ ਕਰਦੇ ਸੀਗੇ ਫੀਮ ਖਾ ਕੇ। ਹੁਣ ਜੇ ਫੀਮ ਖਾ ਕੇ ਵੀ ਅਸੀਂ ਦੂਜੇ ਪਾਸੇ ਤੁਰੇ ਫਿਰਦੇ ਰਹਿਣਾ, ਲੁੱਟਾਂ ਖੋਹਾਂ ਵਾਲੇ ਪਾਸੇ ਜਾਂ ਮਾੜੇ ਕੰਮਾਂ ਵਾਲੇ ਪਾਸੇ, ਤਾਂ ਫਿਰ ਨਸ਼ਾ ਕੋਈ ਵੀ ਮਾੜਾ। ਸੋ ਮੈਂ ਇਹਦੇ ਹੱਕ 'ਚ ਜਾਂ ਇਹਦੇ ਉਲਟ, ਮੈਨੂੰ ਲੱਗਦਾ ਕਿ ਮੈਂ ਕੋਈ ਟਿੱਪਣੀ ਅੱਜ ਕਰਾਂ, ਮੈਨੂੰ ਲੱਗਦਾ ਮੁਨਾਸਬ ਨਹੀਂ ਹੈਗੀ। ਇਹਦੇ ਬਾਰੇ ਸਾਨੂੰ ਜਿਹੜੇ ਵੀ ਇਹਨਾਂ ਗੱਲਾਂ ਬਾਰੇ ਮਾਹਰ ਨੇ ਲੋਕ, ਉਹਨਾਂ ਦੀ ਇੱਕ ਬੈਠਕ ਹੋਣੀ ਚਾਹੀਦੀ ਹੈ ਤੇ ਇਹ ਜੇ ਚੰਗੀ ਗੱਲ ਹੈ ਵੀ ਸਾਨੂੰ ਲੱਗਦਾ ਤਾਂ ਫਿਰ ਹੋ ਜੇ, ਨਹੀਂ ਲੱਗਦਾ ਤਾਂ ਫਿਰ ਸਾਨੂੰ ਨਹੀਂ ਹੋਣੀ।
ਸਰ, ਲਾਸਟ ਸਵਾਲ ਆ, ਜਿਵੇਂ ਹੁਣ ਤੁਸੀਂ ਦੱਸਿਆ ਵੀ 2012 ਤੋਂ ਤੁਸੀਂ ਪਾਣੀ ਦਾ ਮੁੱਦਾ ਵੀ ਚੱਕਿਆ ਸੀ, ਹਨਾ, ਹੋਰ ਵੀ ਪੰਜਾਬੀ ਦਾ ਮੁੱਦਾ ਵੀ ਚੱਕਿਆ ਜਾਂ ਹੋਰ ਬਹੁਤ ਸਾਰੇ ਮੁੱਦੇ ਚੱਕੇ ਜਿਨ੍ਹਾਂ ਦੇ ਰਿਜ਼ਲਟ ਅੱਜ ਦੇਖਣ ਨੂੰ ਮਿਲ ਰਹੇ ਆ, ਮਤਲਬ ਜੇ ਆਪਾਂ ਕਹਿ ਦਈਏ ਉਹਦਾ ਇਫੈਕਟ।
ਲੋਕਾਂ ਨੂੰ ਕਿੱਥੇ ਖੜਾ ਦੇਖਦੇ ਆ ਵੀ ਜਿਵੇਂ ਤੁਸੀਂ ਫ੍ਰੀ ਦੀ ਗੱਲ ਕੀਤੀ ਸੀ ਵੀ ਕੋਈ ਵੀ ਸਰਕਾਰ ਸਹੂਲਤ ਦਿੰਦੀ ਹੈ ਤੇ ਫਟਾਫਟ ਲੈਣ ਨੂੰ ਤਿਆਰ ਹੋ ਜਾਂਦੇ, ਕੋਈ ਵੀ ਪਾਲਿਸੀ ਯੂਰੀਏ ਰੇਹ ਪਾਉਣ ਦੀ ਵੀ, ਮਤਲਬ ਕਿਵੇਂ ਸਮਝਾਉਂਗੇ ਜਾਂ ਕੀ ਮੈਸੇਜ ਦੇਣਾ, ਕਿਵੇਂ ਸਮਝਾਉਂਗੇ?
ਅਸਲ ਨਾ ਜੋ ਮੈਂ ਬਹੁਤ ਵਾਰੀ ਗੱਲ ਕੀਤੀ ਹੈ, ਪੰਜਾਬ ਦੇ ਅੰਦਰ ਸਾਡਾ ਬੌਧਿਕ ਪੱਧਰ, ਸਾਡਾ ਸਿਧਾਂਤਕ ਪੱਧਰ, ਸਾਡਾ ਕਿਰਦਾਰ ਦਾ ਪੱਧਰ ਇਹ ਡਿੱਗ ਪਿਆ, ਬਹੁਤ ਵੱਡੇ ਪੱਧਰ ਤੇ ਡਿੱਗ ਪਿਆ। ਅੱਜ ਜੇ ਆਪਾਂ ਨਿਘਾਰ ਦੀ ਗੱਲ ਕਰੀਏ, ਮੈਂ ਕਹਿੰਦਾ ਸਭ ਤੋਂ ਜ਼ਿਆਦਾ ਨਿਘਾਰ ਪੰਜਾਬੀਆਂ 'ਚ। ਜਿੱਧਰ ਨੂੰ ਕੋਈ ਮਾੜੀ ਮੋਟੀ ਚੀਜ਼ ਦਿਖਦੀ ਆ ਵੀ ਆਹ ਮੁਫਤ ਮਿਲਦਾ। ਹੁਣ ਜਿਹੜਾ ਘਾਣ ਕੀਤਾ ਪੰਜਾਬ ਦਾ, ਉਹ ਤਾਂ ਪੰਜਾਬੀਆਂ ਨੇ ਕੀਤਾ ਨਾ। ਅੱਜ ਕੋਈ ਬੰਦਾ, ਮੈਂ ਬਥੇਰੇ ਬੰਦਿਆਂ ਨਾਲ ਲੜਦਾ, ਕੋਈ ਬੰਦਾ ਘਰੇ ਮੱਝ ਦੀ ਗਾਂ ਦੀ ਜੇਰ ਪੈ ਗਈ, ਚੱਕ ਕੇ ਪਾਣੀ ਸੁੱਟ ਆਉਂਦੇ ਆ। ਕੱਟਾ ਮਰ ਗਿਆ, ਵੱਛਾ ਮਰ ਗਿਆ, ਚੱਕ ਕੇ ਪਾਣੀ ਸੁੱਟ ਆਉਂਦੇ ਆ। ਘਰੋਂ ਲਿਆਉਣਗੇ ਐਡਾ ਬੋਰਾ ਭਰ ਕੇ, ਝੋਲਾ ਭਰ ਕੇ ਕੂੜੇ ਕਰਕਟ ਦਾ ਲਿਆ ਕੇ ਪਾਣੀ ਸੁੱਟ ਦਿੰਦੇ ਆ। ਆਪਾਂ ਇੱਥੇ ਬਠਿੰਡੇ ਦੇਖਦੇ ਆ, ਆਪਾਂ ਨਹਿਰ 'ਚ ਕੀ ਕੁਝ ਲੋਕ ਗੰਦ ਸਿੱਟੀ ਜਾਂਦੇ ਆ। ਇਹਦਾ ਜ਼ਿੰਮੇਵਾਰ ਕੌਣ ਆ? ਅਸਲ ਦੇ ਵਿੱਚ ਸਾਡਾ ਇਹ ਧਰਤੀ ਨਾਲ ਮੋਹ ਹੀ ਨਹੀਂ ਰਿਹਾ। ਜੋ ਗੁਰਬਾਣੀ ਨੇ ਸਾਨੂੰ ਕਿਹਾ ਵੀ ਪਵਨ ਗੁਰੂ ਪਾਣੀ ਪਿਤਾ ਤੇ ਮਾਤਾ ਧਰਤ ਮਹੱਤ ਹੈ, ਨਾ ਧਰਤੀ ਨੂੰ ਮਾਂ ਬਣਾ ਕੇ ਅਸੀਂ ਉਵੇਂ ਇਹਦਾ ਸਤਿਕਾਰ ਕੀਤਾ ਤੇ ਇਹਨੂੰ ਪੂਜਿਆ, ਇਹਨੂੰ ਸਵਾਰਿਆ, ਇਹਨੂੰ ਸੰਭਾਲ ਕੇ ਰੱਖਿਆ। ਨਾ ਪਾਣੀ ਪਿਓ ਆ, ਨਾ ਅਸੀਂ ਪਿਓ ਨੂੰ ਸਾਂਭਿਆ, ਨਾ ਅਸੀਂ ਹਵਾ ਨੂੰ ਸਾਂਭਿਆ। ਬੰਦਾ ਹੀ ਜ਼ਿੰਮੇਵਾਰ ਆ ਨਾ। ਮੈਂ ਅੱਜ ਤੁਹਾਨੂੰ ਦੱਸਦਾ, ਦਿਆਲਪੁਰੇ ਮਿਰਜੇ ਦੇ ਵਿੱਚ ਕਿਸੇ ਸੂਏ ਦੇ ਉੱਤੇ ਸੂਆ ਬਣ ਰਿਹਾ, ਇੱਕ ਠੇਕੇਦਾਰ ਨੇ ਬਹੁਤ ਵੱਡਾ ਇੱਕ ਅੰਬ ਦਾ ਦਰਖਤ ਵੱਢਤਾ। ਮੈਂ ਗਿਆ, ਕੁਦਰਤੀ ਮੈਂ ਰਾਹ ਲੰਘਿਆ ਆਉਂਦਾ ਸੀ, ਮੈਂ ਰੁਕ ਗਿਆ। ਮੈਂ ਕਿਹਾ ਅੰਬ ਤੋੜਿਆ ਪਿਆ, ਵੱਢਿਆ ਪਿਆ ਵੱਡੇ ਡਾਹਣੇ। ਕਹਿੰਦੇ ਠੇਕੇਦਾਰ ਨੇ ਵੱਢਿਆ। ਠੇਕੇਦਾਰ ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਮੇਰੇ ਲੇਬਰ ਵਾਲੇ ਨੇ ਵੱਢਤਾ। ਚਲੋ ਮੈਂ DFO ਤੱਕ ਫੋਨ ਕਰਤੇ, SDO, DFO ਸਾਰਿਆਂ ਨੂੰ ਫੋਨ ਕੀਤੇ। ਮੈਂ ਤੁਹਾਡਾ ਨਹਿਰੀ ਕੋਠੀ ਦੇ ਵਿੱਚੋਂ ਅੰਬ ਵੱਢ ਦਿੱਤਾ ਗਿਆ, ਦਰਖਤ ਵੱਢ ਦਿੱਤਾ ਗਿਆ, ਕੋਈ ਕਾਰਵਾਈ? ਕੋਈ ਨਹੀਂ, ਸਮਝਾ ਦਿਆਂਗੇ ਜੀ। ਇੱਥੇ ਆਪਣੇ ਦਰਖਤ ਵੱਢੇ ਮਾਨਸਾ ਰੋਡ ਦੇ ਉੱਤੇ, ਅਸੀਂ ਉੱਥੇ ਵੀ ਆਏ ਸੀ ਉਸ ਦਿਨ, ਹਨਾ। ਚਲੋ ਰੌਲਾ ਗੌਲਾ ਪਿਆ, ਇੱਕ ਵਾਰੀ ਉਹ ਕੰਮ ਰੁਕ ਗਿਆ, ਅਗਲੇ ਦਰਖਤ ਬਚ ਗਏ ਤੇ ਉਹ ਹਲੇ ਉੱਥੇ ਹੀ ਪਏ ਆ। ਉਸ ਦਿਨ ਦਾ ਸਾਨੂੰ DC Bathinda ਕਹਿ ਰਿਹਾ, SDM ਕਹਿ ਰਿਹਾ, SSP ਕਹਿ ਰਿਹਾ, ਕੋਈ ਨਹੀਂ ਕਾਰਵਾਈ ਕਰਾਂਗੇ। ਹੋਈ? ਲੋਕਾਂ ਲਈ ਇਹ ਚੀਜ਼ਾਂ ਸੈਕੰਡਰੀ ਹੋ ਗਈਆਂ। ਪਾਣੀਆਂ ਦਾ ਮੁੱਦਾ, ਰੁੱਖਾਂ ਦਾ ਮੁੱਦਾ, ਵਾਤਾਵਰਨ ਦਾ ਮੁੱਦਾ, ਧਰਤੀ ਦਾ ਮੁੱਦਾ। ਮੈਂ ਪਿਛਲੇ 10 ਸਾਲ ਤੋਂ ਲੋਕਾਂ ਨੂੰ ਕਲਪਦਾ ਰਿਹਾ ਵੀ ਜ਼ਮੀਨਾਂ ਨਾ ਵੇਚੋ, ਇਹ ਮਿਲਣੀਆਂ ਨਹੀਂ। ਦੁਨੀਆ ਦੇ ਉੱਤੇ ਤੁਸੀਂ ਚਾਹੇ 10 ਕਰੋੜ ਰੁਪਇਆ, 20 ਕਰੋੜ ਰੁਪਇਆ, ਕੱਲ੍ਹ ਨੂੰ ਕਾਰਖਾਨਾ ਖੋਲ੍ਹ ਲਿਆ 20 ਕਰੋੜ ਰੁਪਇਆ ਲਾ ਕੇ, ਕਾਰਖਾਨਾ ਫੇਲ ਹੋ ਗਿਆ, ਤੁਸੀਂ ਸੜਕ ਤੇ ਆ ਗਏ। ਕੋਈ ਹੋਰ ਕਾਰੋਬਾਰ ਤੋਰ ਲਿਆ, ਟਰਾਂਸਪੋਰਟ ਖੋਲ੍ਹ ਲਈ, ਫੇਲ ਹੋ ਗਈ, ਕੱਲ੍ਹ ਨੂੰ ਸੜਕ ਤੇ ਆ ਗਏ। ਜ਼ਮੀਨ ਤਾਂ ਭੱਜਦੀ ਕਿਸੇ ਪਾਸੇ ਨਾ ਟੁੱਟੇ, ਨਾ ਭੱਜੇ, ਨਾ ਇਹਨੂੰ ਜੰਗਾਲ ਲੱਗੇ, ਨਾ ਇਹਨੂੰ ਕੋਈ ਹੋਰ ਖਰਾਬਾ ਆਵੇ। ਤੁਹਾਡੇ ਕੋਲੇ ਪਈ ਆ ਤਾਂ ਤੁਹਾਡੇ ਅੱਖ ਤੁਹਾਡੀਆਂ ਜ਼ਮੀਨਾਂ ਤੇ ਆ। ਉਹ ਚਾਹੇ ਪਿੱਛੇ ਤਿੰਨ ਕਾਲੇ ਕਾਨੂੰਨ ਲਿਆਏ, ਚਾਹੇ ਉਸ ਤੋਂ ਬਾਅਦ ਜਿਹੜੀ ਕੋਈ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ, ਚਾਹੇ ਫਿਰ ਉਸ ਤੋਂ ਬਾਅਦ ਉਹ ਹੁਣ ਨਵੇਂ ਕਾਨੂੰਨ ਲਿਆ ਰਹੇ ਆ, ਚਾਹੇ ਉਹ ਲਾਲਚ ਵੀ ਦੇਣਗੇ ਵੀ ਜੇ ਐ ਨਹੀਂ ਮੰਨਦੇ, ਇਹਨੂੰ ਸਿੱਟੋ, 5-5, 10-10 ਕਰੋੜ ਰੁਪਏ ਕਿੱਲੇ ਦਾ ਲੈ ਲਓ।
ਇਹ ਗੱਲਾਂ ਜਿਹੜੀਆਂ ਮੈਂ ਲਗਾਤਾਰ ਕਰ ਰਿਹਾ, ਮੈਂ ਆਉਣ ਵਾਲੇ ਸਮੇਂ ਬਾਰੇ ਲੋਕਾਂ ਨੂੰ ਅਗਾਹ ਕਰ ਰਿਹਾ, ਆਉਣ ਵਾਲੇ ਸਮੇਂ ਬਾਰੇ ਲੋਕਾਂ ਨੂੰ ਚੁਕੰਨੇ ਕਰ ਰਿਹਾ, ਲੋਕੋ ਸੰਭਲ ਜਾਓ, ਤੁਹਾਡੇ ਪੱਲੇ ਕੱਖ ਨਹੀਂ ਇੱਥੇ ਬਚਣਾ, ਨਾ ਤੁਹਾਡੇ ਕੋਲ ਦਿਹਾੜੀਆਂ ਹੋਣੀਆਂ ਨੇ। ਅੱਜ ਸਾਡੇ ਲੋਕ ਕੀ ਕਰਦੇ ਆ, ਹਲੇ ਵੀ ਨਹੀਂ ਹਟੇ। ਨਾਲੇ ਹਾਲਾਂਕਿ ਬਾਹਰਲੇ ਮੁਲਕਾਂ ਦੇ ਵਿੱਚ ਇੰਨੇ ਹਾਲਾਤ ਮਾੜੇ ਹੋ ਗਏ, ਨਾ ਉੱਥੇ ਕੰਮ ਮਿਲਦਾ ਨਾ ਵਾਸਤਾ। ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਟੈਂਟ ਲਾ ਲਾ ਸੜਕਾਂ ਤੇ ਬੈਠੇ ਆ। ਅੱਛਾ, ਉੱਥੇ ਕੁੜੀਆਂ ਵਿਚਾਰੀਆਂ ਚਾਰ ਚਾਰ ਪੰਜ ਪੰਜ ਮੁੰਡਿਆਂ ਨਾਲ ਇਕੱਲੀਆਂ ਕੁੜੀਆਂ ਜਿਹੜਾ ਕਮਰਾ ਸਾਂਝਾ ਕਰ ਰਹੀਆਂ ਨੇ ਬੇਸਮੈਂਟਾਂ ਦੇ ਵਿੱਚ। ਉੱਥੇ ਉਹਨਾਂ ਕੁੜੀਆਂ ਨੂੰ ਵਿਚਾਰੀਆਂ ਨੂੰ ਮਜਬੂਰੀ ਵੱਸ ਆਪਣਾ ਸ਼ੋਸ਼ਣ ਕਰਾਉਣਾ ਪੈ ਰਿਹਾ। ਸ਼ੂਗਰ ਡੈਡੀ, ਸ਼ੂਗਰ ਮੰਮੀ ਦੀ ਗੱਲ ਚੱਲ ਰਹੀ ਹੈ। ਅੱਛਾ, ਹੁਣ ਪਿਛਲੇ 5-7 ਮਹੀਨਿਆਂ 'ਚ 20-25 ਬੰਦੇ ਕੈਨੇਡਾ 'ਚ ਮਾਰਤੇ। ਫਿਰੌਤੀਆਂ ਮੰਗਣ ਦੇ ਚੱਕਰ 'ਚ 10 ਲੱਖ ਡਾਲਰ ਦਿਓ, 20 ਲੱਖ ਡਾਲਰ ਦਿਓ, ਬੰਦੇ ਮਾਰੇ ਜਾ ਰਹੇ ਆ। ਤੁਸੀਂ ਇੱਥੋਂ ਗਏ ਸੌਖੀ ਜ਼ਿੰਦਗੀ ਜਿਉਣ ਲਈ, ਉੱਥੇ ਤੁਹਾਡੇ ਜਵਾਕ ਪੈਦਾ ਹੋਏ। ਹੁਣ ਇਹ ਕੈਲੀਫੋਰਨੀਆ ਸਕੂਲ ਦੀ ਗੱਲ ਤੁਹਾਨੂੰ ਦੱਸਦਾ। ਕੈਲੀਫੋਰਨੀਆ ਸਕੂਲ 'ਚ ਮੈਂ ਦੱਸਿਆ, ਉੱਥੋਂ ਕੈਲੀਫੋਰਨੀਆ ਬੰਦਾ ਰਹਿੰਦਾ ਅਮਰੀਕਾ ਦੇ ਵਿੱਚ, ਉਹ ਕਹਿੰਦਾ ਬਾਈ ਇੱਕ ਤੇ ਸਕੂਲ ਆ ਸਾਡੇ, ਬਹੁਤ ਵੱਡਾ ਸਕੂਲ ਹੈ, 4-5 ਹਜ਼ਾਰ ਦੀ ਗਿਣਤੀ ਹੈ ਸਕੂਲ ਦੇ ਵਿੱਚ ਜਵਾਕਾਂ ਦੀ। ਕਹਿੰਦਾ ਸਕੂਲ ਦੇ ਵਿੱਚ ਉੱਥੋਂ ਦੇ ਜਿਹੜੀ ਮੈਨੇਜਮੈਂਟ ਸੀ, ਉਹਨੇ ਇਹ ਕਹਿਤਾ ਵੀ ਜੇ ਕਿਸੇ ਮੁੰਡੇ ਦਾ ਕੁੜੀ ਬਣਨ ਨੂੰ ਜੀ ਕਰਦਾ, ਕੁੜੀ ਦਾ ਮੁੰਡਾ ਬਣਨ ਨੂੰ ਜੀ ਕਰਦਾ, ਤਾਂ ਤੁਸੀਂ ਆਪੋ ਆਪਣੇ ਘਰਾਂ 'ਚੋਂ ਆਹ ਦਿਨ ਰੱਖਤਾ, ਉਹੋ ਜਿਹੇ ਕੱਪੜੇ ਪਾ ਕੇ ਆਉਣੇ ਆ। ਉਹ ਕਹਿੰਦਾ 80% ਮੁੰਡੇ ਆਪਣੇ ਕੱਪੜਿਆਂ ਥੱਲੇ ਬਰਾ ਪਾ ਕੇ ਚਲੇ ਗਏ ਮੁੰਡੇ। ਗੋਰੇ ਇਸ ਗੱਲ ਦੇ ਖਿਲਾਫ ਉੱਠ ਕੇ ਸੜਕਾਂ ਤੇ ਆ ਗਏ ਵੀ ਤੁਸੀਂ ਸਾਡੀਆਂ ਨਸਲਾਂ ਹੀ ਖਤਮ ਕਰ ਰਹੇ ਹੋ। ਇੱਥੋਂ ਗਏ ਚੰਗੀ ਜ਼ਿੰਦਗੀ ਲਈ, ਬਿਹਤਰ ਭਵਿੱਖ ਦੀ ਭਾਲ ਦੇ ਵਿੱਚ ਤੁਸੀਂ ਬਾਹਰ ਗਏ, ਪੈਸਾ ਤੁਹਾਡਾ ਗੈਂਗਸਟਰਾਂ ਨੇ ਨਹੀਂ ਛੱਡਣਾ, ਜੇ ਨਾ ਦਿੱਤਾ ਤੁਹਾਨੂੰ ਮਾਰਨਗੇ। ਅੱਛਾ, ਕੈਨੇਡਾ ਦੇ ਵਿੱਚ ਕਾਨੂੰਨ ਕੀ ਹੈ? ਤੁਹਾਡੇ ਕੋਲੇ ਅਸਲਾ ਪਿਆ ਇੱਥੇ ਘਰੇ, ਮੰਨ ਲਓ ਬਾਹਰੋਂ ਆ ਕੇ ਕਿਸੇ ਬੰਦੇ ਨੇ ਫਾਇਰਿੰਗ ਕਰਤੀ, ਤੁਹਾਡੇ ਕੋਲੇ ਅਸਲਾ, ਤੁਹਾਨੂੰ ਇਹ ਉੱਥੇ ਆਗਿਆ ਨਹੀਂ ਹੈਗੀ ਵੀ ਤੁਸੀਂ ਚੱਕ ਕੇ ਉਸ ਬੰਦੇ ਤੇ ਫਾਇਰਿੰਗ ਕਰ ਦਿਓ। ਉਹ ਕਹਿੰਦੇ ਪਹਿਲਾਂ ਪੁਲਿਸ ਨੂੰ ਫੋਨ ਕਰੋ। ਜਦੋਂ ਪੁਲਿਸ ਆਊ, ਉਦੋਂ ਕੋਈ ਗਜਤ ਕਰਕੇ ਤੁਰ ਜੂ ਅਗਲਾ। ਇਹ ਜਿਹੜੀਆਂ ਚੀਜ਼ਾਂ ਹੁਣ ਹੋਣ ਲੱਗ ਗਈਆਂ, ਤਾਂ ਮੈਂ ਇਹ ਗੱਲਾਂ ਨੂੰ ਕਲਪਦਾ ਵੀ ਆਪਦੀ ਧਰਤੀ ਬਿਨਾਂ ਕਿਤੇ ਢੋਈ ਨਹੀਂ ਮਿਲਣੀ, ਜਿੱਥੇ ਮਰਜ਼ੀ ਭੱਜ ਲਓ। ਜਵਾਕ ਤੁਹਾਡੇ ਜਾਂ ਤਾਂ ਉਹ ਜਿਹੜੇ ਨਿਊ ਵਰਲਡ ਆਰਡਰ ਦੇ ਏਜੰਡੇ ਨੇ, ਉਹਦੇ ਤਹਿਤ ਤੁਹਾਡੇ ਜਵਾਕਾਂ, ਤੁਹਾਡੀਆਂ ਨਸਲਾਂ ਨੂੰ ਖਰਾਬ ਕਰ ਦੇਣਗੇ। ਵੈਸੇ ਹੀ ਜਵਾਕ ਛੱਡ ਜਾਂਦੇ ਆ ਉੱਥੇ, ਬਾਹਰ ਟ੍ਰੈਂਡ ਹੀ ਚੱਲ ਪਿਆ, ਜਵਾਕ ਨੇ ਵਿਆਹ ਹੀ ਨਹੀਂ ਕਰਾਉਣਾ, ਵੀ ਜ਼ਿੰਦਗੀ ਔਖੀ ਬਹੁਤ ਲੱਗਦੀ ਹੈ। ਪੈਸਾ ਗੈਂਗਸਟਰਾਂ ਨੇ ਲੈ ਜਾਣਾ, ਨਾ ਦਿੱਤਾ ਗੋਲੀ ਮਾਰ ਦੇਣਗੇ। ਨਾ ਇੱਧਰ ਦੇ ਨਾ ਉੱਧਰ ਦੇ, ਇੱਧਰੋਂ ਜ਼ਮੀਨਾਂ ਵੇਚੀ ਬੈਠੇ ਹੋ, ਘਰ-ਬਾਰ ਵੇਚੀ ਬੈਠੇ ਹੋ। ਸੋ ਮੇਰਾ ਸਾਰਾ ਕਹਿਣ ਦਾ ਭਾਵ ਆ, ਸਾਰ ਅੰਸ਼ ਇਹੀ ਮੈਂ ਤੁਹਾਨੂੰ ਕਹਿਣਾ ਕਿ ਪੰਜਾਬੀਓ, ਪੰਜਾਬ ਸਾਂਭ ਲਓ, ਇੱਥੋਂ ਨਾਲ ਦੀ ਧਰਤੀ ਨਹੀਂ ਹੈ ਕਿਤੇ, ਜਿੱਥੇ ਮਰਜ਼ੀ ਤੁਰੇ।
ਬਿਲਕੁਲ। ਉਹ ਦਰਖਤ ਦਾ।